ਤੁਸੀਂ ਸੁਣ ਰਹੇ ਹੋ Radio Dhamaal ਤੇ ਨਿੰਦਰ ਘੁਗਿਆਣਵੀ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਗੱਲਾਂ ਕਰਾਂਗੇ ਜੁਗਨੀ ਦੀਆਂ।
ਮੇਰੇ ਜੁਗਨੀ ਦੇ ਧਾਗੇ ਬੱਗੇ, ਜੁਗਨੀ ਉਹਦੇ ਮੂੰਹੋਂ, ਹੋ ਜੁਗਨੀ ਉਹਦੇ ਮੂੰਹੋਂ, ਹੋ ਜੁਗਨੀ ਉਹਦੇ ਮੂੰਹੋਂ, ਹੋ ਜੁਗਨੀ ਉਹਦੇ ਮੂੰਹੋਂ ਫੱਬੇ, ਜਿਹਨੂੰ ਸੱਟ ਇਸ਼ਕ ਦੀ ਲੱਗੇ। ਓ ਵੀਰ ਮੇਰਿਆ ਜੁਗਨੀ, ਵੀਰ ਮੇਰਿਆ ਜੁਗਨੀ ਕਹਿੰਦੀ ਆ, ਜਿਹੜੀ ਨਾਮ ਅਲੀ ਦਾ, ਜਿਹੜੀ ਨਾਮ ਸਾਈਂ ਦਾ ਲੈਂਦੀ ਆ, ਜਿਹੜੀ ਨਾਮ ਅੱਲਾ ਦਾ ਲੈਂਦੀ ਆ।
ਪੰਜਾਬੀ ਸੱਭਿਆਚਾਰ 'ਚ ਜੁਗਨੀ ਦੀ ਪੰਜਾਬੀਆਂ ਨਾਲ ਗੂੜ੍ਹੀ ਯਾਰੀ ਹੈ। ਜੁਗਨੀ ਪੰਜਾਬੀ ਸੱਭਿਆਚਾਰ ਵਿੱਚੋਂ ਕਦੀ ਜੁਦਾ ਨਹੀਂ ਹੁੰਦੀ। ਵਿਦਵਾਨ ਕਹਿੰਦੇ ਨੇ ਕਿ ਜੁਗਨੀ ਪੰਜਾਬ ਦਾ ਇੱਕ ਪ੍ਰਸਿੱਧ ਕਾਵਿ ਰੂਪ ਹੈ। ਜੁਗਨੀ ਇੱਕ ਰੋਮਾਂਚਕ ਮੁਟਿਆਰ ਦਾ ਰੂਪ ਹੈ। ਮੇਰੀ ਜੁਗਨੀ ਦੇ ਧਾਗੇ ਬੱਗੇ, ਜੁਗਨੀ ਉਹਦੇ ਮੂੰਹੋਂ ਫੱਬੇ, ਜਿਹਨੂੰ ਸੱਟ ਇਸ਼ਕ ਦੀ ਲੱਗੇ, ਉਹ ਵੀਰ ਮੇਰਿਆ ਜੁਗਨੀ ਕਹਿੰਦੀ ਹੈ।
ਜੁਗਨੀ ਜਾਂਦੀ ਓ ਜੁਗਨੀ,
ਇੱਕ ਵਾਰੀ ਬੰਬੇ ਵਿਸਾਖੀ ਮੇਲਾ ਸੀ। ਗੁਰਮੀਤ ਬਾਵਾ ਨੇ ਜੁਗਨੀ ਗਾਉਂਦਿਆਂ ਬਤਾਲੀ ਸੈਕਿੰਡ ਉੱਚੀ ਲੰਮੀ ਹੇਕ ਲਾਈ ਤਾਂ ਮੌਕੇ ਦਾ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਆਪਣੀ ਸੀਟ ਤੋਂ ਉੱਠ ਖਲੋਇਆ ਤੇ ਤਾੜੀ ਮਾਰ ਕੇ ਬੋਲਿਆ, "ਅਰੇ ਬਾਬਾ ਜੀ, ਕੁਦਰਤ ਨੇ ਆਪਕੇ ਗਲੇ ਮੇਂ ਐਸਾ ਕੌਣ ਸਾ ਪੁਰਜਾ ਫਿੱਟ ਕਰ ਰਖਾ ਹੈ? ਅਰੇ ਕਿਆ ਬਾਤ ਹੈ, ਕਿਆ ਕਮਾਲ ਹੈ।" ਉਸ ਹੇਕ ਦੀ ਵੰਨਗੀ ਸੁਣਦੇ ਹਾਂ। ਜੁਗਨੀ ਸਾਡੀ ਰੂਹ ਦਾ ਹੁਲਾਰਾ ਹੈ ਤੇ ਮੋਹ ਦਾ ਪ੍ਰਤੀਕ, ਜਜ਼ਬਾਤਾਂ ਦੀ ਤੰਦ ਤੇ ਮਨ ਦਾ ਮੇਲਾ ਹੈ ਜੁਗਨੀ।
ਓ ਜੁਗਨੀ ਜਾਂਦੀ ਐ ਦੰਦੇ ਦੰਦੇ, ਸਿਰ ਤੇ ਘੜਾ ਕਾਲਜਾ, ਓ ਸਿਰ ਤੇ ਘੜਾ ਕਾਲਜਾ ਕੰਬੇ, ਮੁੰਡਾ ਕੁੱਛੜ ਪਾਣੀ ਮੰਗੇ। ਓਏ ਸਾਈਂ ਮੇਰੇ ਆ ਜੁਗਨੀ, ਅੱਲਾ ਬਿਸਮਿੱਲਾ ਤੇਰੀ ਜੁਗਨੀ, ਹੱਕ ਤਾਰਿਆ ਵੇ ਤੇਰੀ ਜੁਗਨੀ, ਸਾਈਂ ਬੋੜਾ ਵਾਲਿਆ ਵੇ ਜੁਗਨੀ ਓ।
ਬਹੁਤ ਸਾਰੇ ਗਾਇਕਾਂ ਗਾਇਕਾਵਾਂ ਨੇ ਜੁਗਨੀ ਵੱਖ-ਵੱਖ ਰੂਪਾਂ ਵਿੱਚ ਗਾਈ ਹੈ। ਪੇਸ਼ ਕਰਦੇ ਹਾਂ ਆਲਮ ਲੁਹਾਰ ਦੀ ਗਾਈ ਜੁਗਨੀ ਦਾ ਨਮੂਨਾ।
ਓਏ ਆਸ਼ਿਕ ਲੋਕ ਤੇ ਕਮਲੇ ਰਮਲੇ, ਦੁਨੀਆ ਬੜੀ ਸਿਆਣੀ। ਉਹ ਚਿੱਟੇ ਦਿਨ ਤੇ ਕਾਲੀਆਂ ਰਾਤਾਂ ਖਾਂਦੇ ਜਾਣ ਜਵਾਨੀ। ਓ ਕੀ ਬੁਨਿਆਦ ਬੰਦਿਆ ਤੇਰੀ ਤੂਫਾਨੀ ਮੈਂ ਫਾਨੀ। ਰੰਗੇ ਜਾਈਏ ਜੇ ਮਿਲ ਜਾਵੇ ਢੋਲ ਦਿਲਾਂ ਦਾ ਜਾਨੀ। ਓ ਮੈਂ ਗਾਵਾਂ ਜੁਗਨੀ ਤੇਰੀ, ਮੈਂ ਗਾਵਾਂ ਜੁਗਨੀ ਤੇਰੀ, ਮੈਂ ਗਾਵਾਂ ਜੁਗਨੀ ਸੱਜਣਾ ਦੀ। ਅੱਲਾ ਬਿਸਮਿੱਲਾ ਮੇਰੀ ਜੁਗਨੀ, ਆ ਸੱਜਣਾ ਤੇਰੀ ਜੁਗਨੀ।
ਪੰਜਾਬ ਦੀ ਅਮੀਰ ਲੋਕ ਵਿਰਾਸਤ ਵਿੱਚ ਜੁਗਨੀ ਦੀ ਧਾਕ ਹੈ ਤੇ ਧੁੰਮ ਪੈਂਦੀ ਰਹੀ ਹੈ, ਪੈਂਦੀ ਰਹੇਗੀ ਤੇ ਸੁਰਗਾਂ ਵਿੱਚ ਬੈਠਾ ਸਾਡਾ ਲੋਕ ਗਾਇਕ ਹਜ਼ਾਰਾ ਸਿੰਘ ਰਮਤਾ ਤੂੰਬੀ ਟੁਣਕਾ ਕੇ ਜੁਗਨੀ ਨੂੰ ਇੰਜ ਯਾਦ ਕਰਦਾ ਰਹੇਗਾ।
ਜੁਗਨੀ ਫੈਸ਼ਨ ਦੀ ਮਤਵਾਲੀ, ਜੁਗਨੀ ਫੈਸ਼ਨ ਦੀ, ਜੁਗਨੀ ਫੈਸ਼ਨ ਦੀ ਮਤਵਾਲੀ, ਥੱਪੇ ਪਾਊਡਰ ਲਾਵੇ ਲਾਲੀ, ਢਿੱਡੋਂ ਭੁੱਖੀ ਜੇਬੋਂ ਖਾਲੀ। ਓਏ ਵੀਰ ਮੇਰੇ ਆਓ ਜੁਗਨੀ, ਭਾਈ ਮੇਰੇ ਆਓ ਜੁਗਨੀ, ਵੀਰ ਮੇਰੇ ਆਓ ਜੁਗਨੀ, ਬਹਿੰਦੀ ਨਹੀਂ ਉਹ ਗੱਲ ਕਿਸੇ ਦੀ ਸਹਿੰਦੀ ਨਹੀਂ।